ਲਾਓ ਉਧਰ ਯਤਨ ਸਰਦੂਲਗੜ੍ਹ, ਇਹ ਨਵਾਂ ਪ੍ਰਮੋਟਰ ਹੈ ਜੀ, ਆਪਣੇ ਇਲਾਕੇ ਦਾ ਹੈ, ਮਿਹਰ ਕਰੇ ਸੱਚੇ ਪਾਤਸ਼ਾਹ ਹੈ। ਅੰਡਰ ਵਾਲੇ ਪਲੇਅਰਾਂ ਦੀ ਵੀ ਬੜੀ ਸਪੋਰਟ ਕਰਦਾ ਹੈ ਤੇ ਅੱਜ ਅੱਜ ਦੇ ਟੂਰਨਾਮੈਂਟ ਲਈ ਗਿਆਰਾਂ ਸੌ ਦੇ।
ਇੱਕ ਤੋਂ ਕਿਹੜੇ ਖੁੱਡੇ ਨੇ ਭੱਜਿਆ ਨਹੀਂ ਪਾਸੇ। ਗੱਲ ਕਰੇ ਅੰਸ਼ ਦੀ ਚੱਲਦੀ ਹੈ, ਪਰ ਚਾਰ ਕਲੀਅਰ ਹੋ ਗਏ ਦੋਵੇਂ ਪਾਸੋਂ। ਪਹਿਲੀ ਵਾਰ ਤੇ ਰਨਿੰਗ ਦੇ ਚਾਰ ਜਿਹੜੇ ਕਦੇ ਜਿੱਤ ਚੁੱਕੇ ਆ। ਇੱਕੋ ਦਿਨ ਚ ਜੱਜਲ ਵਾਲੇ ਕਹਿੰਦੇ ਸਿਰਾ ਕਰਾ ਰਹੇ ਆਪਾਂ, ਇੱਕੋ ਦਿਨ ਦਾ ਮੇਲਾ ਰੱਖ ਕੇ ਲੱਭੂ ਵਰਗੇ ਕਹਿੰਦੇ ਸੋਲਾਂ ਟੀਮਾਂ ਸੱਦੀਆਂ ਤੇ ਸੋਲਾਂ ਟੀਮਾਂ ਆਪਣੇ ਪਿੰਡ ਜਾ ਕੇ ਗੱਲ ਕਰਨਗੀਆਂ।
ਅੱਜ ਕਹਿੰਦੇ ਤਲਵੰਡੀ ਸਾਬੋ ਦਾ ਕਹਿੰਦੇ ਇਲਾਕਾ ਹੈ, ਤਖਤ ਸ੍ਰੀ ਦਮਦਮਾ ਸਾਹਿਬ ਦੇ ਏਰੀਏ ਦੇ ਵਿੱਚ ਜੱਜਲ ਪਿੰਡ ਦੀ ਕਹਿੰਦੇ ਧਰਤੀ ਹੈ ਮੇਰੇ ਮਿੱਤਰੋ, ਤੇ ਜੱਜਲ ਪਿੰਡ ਕਹਿੰਦੇ ਪ੍ਰਸਿੱਧ ਹੈ ਚੰਗੇ ਕੰਮਾਂ ਕਰਕੇ। ਲੋਕ ਭਲਾਈ ਪ੍ਰਬੰਧਕ ਕਮੇਟੀ ਵੀ ਬੈਠੀ ਹੈ। ਮਾਨਵਤਾ ਦੀ ਸੇਵਾ ਕਹਿੰਦੇ ਇਨਸਾਨੀਅਤ ਦੀ ਸੇਵਾ ਹੈ, ਜਿਹੜੀ ਸਭ ਤੋਂ ਵੱਡੀ ਸੇਵਾ ਹੈ। ਇਨਸਾਨੀਅਤ ਦੁਨੀਆ ਦਾ ਸਭ ਤੋਂ ਵੱਡਾ ਧਰਮ ਹੈ। ਕੀ ਗੱਲ ਹੈ ਜੀ? ਸਾਰਾ ਕੁਝ ਹੀ ਹੈ ਬਈ ਯਾਰ। ਮੈਚ ਪਿੰਡ ਦਾ ਬਈ, ਹੁਣ ਮੈਂ ਪਿੰਡ ਦੀ ਕਮੈਂਟਰੀ ਕਰਾਂਗੇ, ਤੁਹਾਨੂੰ ਸੱਦੀ ਜਾਵਾਂ। ਆ ਕੇ ਦੱਸੋ ਬਈ ਯਾਰ ਤੁਸੀਂ ਕਮੇਟੀ ਨੂੰ ਤੁਹਾਡਾ ਕੀ ਹਿਸਾਬ ਕਿਤਾਬ ਆ? ਆਹ ਓਵਰ ਦਾ ਟਾਈਮ ਆ ਬਈ, ਨਹੀਂ ਮਾਨ ਦੀ ਟੀਮ ਜਾ ਸਕਦੀ ਹੈ। ਠੀਕ ਹੈ ਜੀ, ਭੂਖਾ ਨਾਲ ਕਰਾ ਦਿਓ ਜੀ ਮੈਚ ਫਿਰ। ਆਓ ਸਾਹਮਣੇ ਪੰਜ ਸੌ ਦੇ ਵੱਡੇ ਮਾਨ ਜਿਹੜੇ ਪੌਦੇ ਕਰ ਦਿੱਤੇ ਗਏ ਹੈ। ਧੰਨਵਾਦ ਅਮਰ ਚਾਚਾ, ਨਾਲ ਹਰਵਿੰਦਰ ਸਰਪੰਚ ਸਾਡਾ ਵੀਰ, ਨਾਲ ਲੱਭੀ ਬਾਈ ਹੋਣੀ, ਸਾਰਿਆਂ ਦਾ ਸਤਿਕਾਰ ਵੱਡਾ ਹੈ। ਇਹ ਮੈਕੂ ਮੇਰੇ ਮਿੱਤਰੋ, ਹੁਣ ਵੇਖਾਂਗੇ ਗੱਲ ਕੀ ਤੋਂ ਕੀ ਬਣਦੀ। ਆਓ ਸਾਹਮਣੇ ਮੈਂ ਕਹਿੰਦੇ ਆਊਟ ਹੋ ਕੇ ਵਾਪਸ ਹੈ। ਲਓ ਸਾਹਮਣੇ ਨਵੀਂ ਤਕਦੀਰ, ਕਪਤਾਨ ਸਾਹਿਬ ਨੂੰ ਜਾਣਾ ਪੈਣਾ ਹੁਣ ਤੇ। ਆਓ ਸਾਹਮਣੇ ਸਾਹਮਣੇ ਤਕਦੀਰ ਸਿੱਧੂ ਕਹਿੰਦੇ ਵੱਡਾ ਨਾਮ ਹੈ, ਮੁੰਡੇ ਅੰਡਰ ਦੀ ਕਹਿੰਦੇ ਖੇਡ ਖੇਡਦੇ ਆ। ਹਾਂ, ਸਿੱਧੀ ਵਧੀਆ ਬਾਈ ਪੋਲ 'ਚ ਜਾ ਕੇ। ਲਓ ਸਾਹਮਣੇ ਮੈਚ ਪਿੰਡ ਦਾ ਯਾਰ ਬਈ ਕਰ ਲੈਂਦੇ ਕਮੈਂਟਰੀ, ਆਈ ਮੈਚ ਆ ਵਧੀਆ ਹੈ। ਕਿੰਨੇ ਆਉਂਦੇ ਆ, ਇਹ ਟਾਈਮ ਦੱਸੂਗਾ। ਉਹ ਪੈਂਦੀ ਬਾਲ ਤੇ ਤਕਦੀਰ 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 ਤਕਦੀਰ, ਮੁੰਡਾ ਸਿੱਧੂ ਪਰਿਵਾਰ ਦਾ ਹੈ, ਉਹ ਸਾਹਮਣੇ ਛੱਕੇ ਡਾਢੇ ਮਾਰਦਾ ਹੈ ਤੇ ਵੱਡੇ ਮਾਨ ਜਿਹੜੇ ਪੰਜ ਸੌ ਦੇ ਉਹ ਪੂਰੇ ਕਰ ਦਿੱਤੇ ਗਏ ਹੈ। ਨਗਦ ਤੇ ਗੱਲ ਕਰੇ ਟਿਕਾਣੇ ਲੱਗੀ ਪਈ ਹੈ, ਚੌਦਾਂ ਹੀ ਰਹਿ ਗਿਆ ਹੈ, ਬਾਲਾਂ ਕਰੇ ਗਿਆਰਾਂ ਪੈਣਗੀ। ਹਾਂ ਕਰਤਾਰੋ ਡਰੀਏ ਮੰਦੇ ਬੋਲਾ ਬੋਲੀਏ, ਕਰਤਾਰੋ ਡਰੀਏ। ਅੱਠ ਰਹਿ ਗਏ ਅੱਠ ਤੇ ਪੰਜ ਸੌ ਹੋਰ ਪੁੱਜਦਾ ਹੋ ਗਿਆ। ਚਾਰ ਹੈ, ਅੱਠ ਰਹਿ ਗਏ ਅੱਠ, ਅੱਠ ਰਹਿ ਗਏ ਅੱਠ ਤੇ ਤਕਦੀਰ ਦਾ ਉਹ ਬਾਲ ਪਾਉਣ ਦੇ ਲਈ ਖਿਡਾਰੀ ਜਿਹੜਾ ਤਿਆਰ ਬਰ ਤਿਆਰ ਹੈ। ਇਧਰਲੇ ਪਾਸੇ ਹਿੱਟ ਜਾਨਦਾਰ ਛੱਕਾ ਵੱਜ ਗਿਆ ਤੇ ਸਕੋਰ ਜਿਹੜੇ ਦੋ ਰਹਿ ਗਏ ਹੈ। ਭਾਈ ਮੈਚ ਕਿੱਦਾਂ ਲੱਗਦਾ? ਤਾੜੀਆਂ ਤੇ ਮਾਰਦੇ ਯਾਰ ਦੋਨੇ ਟੀਮਾਂ ਦੇ ਨਾਲ। ਦੋ ਰਹਿ ਗਏ। ਇੱਥੇ ਕਹਿੰਦੇ ਜੱਜਲ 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 ਕਰਾਤੀ ਮੁੰਡਿਆਂ ਨੇ। ਇੱਥੇ ਕਹਿੰਦੇ ਜੱਜਲ ਦੀ ਜਾ ਸਕਦੀ ਹੈ। ਮਾਨਲ ਦੀ ਟੀਮ ਹੰਬਈਲਾ ਹੁਣ ਕੋਈ ਨਾ ਆਇਓ ਇੱਥੇ ਸਟੇਜ ਤੇ, ਕਿਉਂਕਿ ਆਪਾਂ ਦੇ ਵੀਰੇ ਸੇਵਾਦਾਰ ਆ, ਜਿੱਦਾਂ ਪ੍ਰਬੰਧਕ ਕਮੇਟੀ ਹੁਕਮ ਕਰਦੀ ਹੈ ਉਦਾਂ ਫਿਰ ਬੋਲਣਾ ਪੈਂਦਾ ਹੈ। ਘੂਕਿਆਂ ਦੀ ਟੀਮ ਖੇਡੂ ਜੀ, ਕਿਹਦੇ ਨਾਲ ਮੈਚ ਹੈ? ਘੂਕਿਆਂ ਦਾ ਟਾਸ ਕਰਾ ਦਿਓ। ਜੱਜਲ ਜੇਤੂ ਰਹੀ ਹੈ, ਬਹੁਤ ਵੱਡੀ ਮੁਬਾਰਕਬਾਦ, ਵੱਡਾ ਸਤਿਕਾਰ। ਸਾਡੀ ਲੋਕ ਭਲਾਈ ਪ੍ਰਬੰਧਕ ਕਮੇਟੀ ਕਹਿੰਦੇ ਵਿਸ਼ੇਸ਼ ਤੌਰ ਤੇ ਪਹੁੰਚੀ ਹੋਈ ਹੈ। ਬਾਈ ਮੋਹਨੀ ਜੱਜਲ, ਰਾਜੂ ਜੱਜਲ ਹੋਣੀ, ਸਾਰਿਆਂ ਦਾ ਸਤਿਕਾਰ।
ਆਓ ਜੀ ਖੁਸ਼ੀ ਜੀ।
ਲਓ ਸਾਹਮਣੇ ਉਧਰਲੇ ਪਾਸੇ ਧਰਤੀ ਦਾ ਕਦੇ ਵੀ ਕਹਿੰਦੇ ਈਜੀ ਨਹੀਂ ਲੈਣਾ ਚਾਹੀਦਾ ਤੇ ਢਿੱਲੇ ਤੋਂ ਇਕੱਠੀਆਂ ਕਰ ਲੋ ਜੀ, ਤਿੰਨ ਚਾਰ ਫਿਰਦੀਆਂ ਗਰਾਊਂਡ ਦੇ ਵਿੱਚ। ਲਓ ਪੈਂਦੀ ਬਾਲ ਲੱਭੂ ਜੱਜਲ ਦੀ ਧਰਤੀ ਦਾ ਕਹਿੰਦੇ ਟਰਾਈ ਕਰਦਾ ਹੈ। ਵਾਹ ਰੀ ਵਾਹ, ਇਹਨੂੰ ਛੱਕਾ ਮਾਰੇ ਗੱਲ ਤੇ ਫੇਰਾ ਫੇਰਾ ਆਪਣੀ ਟੀਮ ਦੇ ਲਈ। ਇਹ ਬਲਰਾਜ ਸਿੰਘ ਕਰੇ ਮੁੰਡਿਆਂ ਦੀ ਵੀ ਰੱਬ ਦੇ ਹੁੰਦੇ ਆ ਲੈਣੇ ਦੇਣੇ ਅਲੜੇ, ਜੇਬਾਂ ਵਿੱਚ ਭਰੇ ਆ। ਮੀਰਪੁਰ ਖੁਰਦ, ਭਗਵਾਨਪੁਰ, ਆਰਮ ਕੇ, ਰਣਜੀਤਗੜ੍ਹ, ਬਾਂਦਰਾ, ਇਹ ਉਸ ਇਲਾਕੇ ਦੇ ਵਿੱਚੋਂ ਚੱਲ ਕੇ ਆਇਆ ਹੈ। ਔਰ ਰਾਣਾ ਕਹਿੰਦੇ ਮੀਰਪੁਰੀ ਹੈ। ਛੇ ਜੋੜ ਗਿਆ ਆਪਣੀ ਟੀਮ ਦੇ ਲਈ। ਦੱਸੋ ਜੀ, ਗਿਆਰਾਂ ਬਾਰਾਂ ਬਾਰਾਂ ਬਣ ਗਏ। ਉਹ ਪੈਂਦੀ ਹੋਈ ਬਾਲ, ਠਾ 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 ਹੋ ਗਈ ਹੈ।
ਲਓ ਸਾਹਮਣੇ ਬਾਲ ਪਾਉਣ ਦੇ ਲਈ ਫਿਰ ਧੰਨਵਾਦ ਹੈ। ਵੰਸ਼ ਵੀ ਆ ਗਿਆ ਵੀਰ ਸਾਡਾ, ਪਰ ਲੱਭੂ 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 ਜੀ ਆਈ ਤੇ ਆ ਗਿਆ। ਆਓ ਛੱਕੇ ਤਿੰਨ ਤਿੰਨ ਛੱਡੂ ਦੀ ਧਰਤੀ ਹੈ ਤੇ ਗੁਲਾਬ ਖਿੜਿਆ ਕਹਿੰਦੇ ਕਾਸਕੋ ਦੀ ਖੇਡਦਾ। ਪਿੱਛਾ ਨਾ ਕਰੀ ਮੈਦਾਨੀ 'ਚ ਸਾਡਾ ਅੱਤ ਤੇ ਅੰਤ ਘੂਕਿਆਂ ਵਾਲੀ ਪਿੰਡ ਹੈ। ਆ ਕਦੇ ਮੈਂ ਕਿ ਜੱਜਲ ਵਾਲਾ ਫਿਰ ਕੋਸ਼ਿਸ਼ ਕਰਦਾ, ਕਦੇ ਪਿੰਡ ਦੀ ਔਰ ਚੋਟੀ ਦੀ ਟੀਮ ਬਣਦੀ ਹੈ ਬਾਲ। ਲਓ ਪੈ ਗਈ ਬਾਲ, ਇਧਰਲੇ ਪਾਸੇ ਫੀਲਡਰ ਮੌਜੂਦ ਹੈ। ਇੱਕ ਸਕੋਰ ਦਾ ਜਿਹੜਾ ਵਾਧਾ ਜੁੜਦਾ ਮੇਰੇ ਪਾਣੀ ਰੱਬ ਕਿਹੜਿਆਂ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ। ਲਓ ਸਾਹਮਣੇ ਇਹ ਤੇ ਉਸ ਦਾਤੇ ਦੇ ਹੱਥ ਵੜਿਆ ਗਿਆ ਮੇਰੇ ਰੁਪਈਆ ਹਜ਼ਾਰ ਗਿਆਰਾਂ ਸੌ। ਲਓ ਕੱਟਤਾ ਚੈੱਕ ਵਾਲੇ ਪਾਸੇ ਆ ਹਿੱਟ ਹੋਗਾ। ਏ ਸਾਹਮਣੇ ਹਰਮਨ ਟਰਾਈ ਕਰਦਾ ਖੇਡ ਦੇ ਮੈਦਾਨ ਦੇ ਵਿੱਚ। ਹੁਣ ਤੇਰਾਂ ਏ ਬੱਲੇ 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 ਬੱਲੇ, ਬਣ ਗਿਆ ਕੰਮ, ਬਣ ਗਿਆ ਕੰਮ, ਬਣ ਗਿਆ ਕੰਮ, ਬਣ ਗਿਆ ਕੰਮ। ਹੁਣ ਜਦ ਬੱਲੇ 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 ਬੱਲੇ, ਕਪਤਾਨ ਹੈ, ਇਹ ਕਪਤਾਨ ਹੈ ਮੇਰੇ ਮਿੱਤਰੋ। ਆਓ ਸਾਹਮਣੇ ਵੇਖਦੇ ਆ, ਸੱਤ ਰਹਿ ਗਏ, ਸੱਤ। ਬਾਈ ਜੋ ਹੀ ਮਰਜ਼ੀ ਜਿੱਤੇ, ਕੋਈ ਮਰਜ਼ੀ ਹਾਰੇ, ਜੇ ਮੈਚ ਦਾ ਦਿਲੋਂ ਸਵਾਦ ਆਇਆ ਤਾੜੀਆਂ ਮਾਰੋ ਯਾਰ ਜ਼ੋਰਦਾਰ ਮੁੰਡਿਆਂ ਦੇ ਨਾਂ ਤੇ। ਐਨ ਕਾਲਿਆਂ ਵਾਲਿਆਂ ਨੇ ਸਿਰਾ ਕਰ ਦਿੱਤਾ ਹੈ। ਨਤੀਜੇ ਬੇਸ਼ੱਕ ਜੋ ਵੀ ਹੋਣ। ਏ ਬੱਲੇ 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 ਬੱਲੇ, ਆ ਕਿੱਧਰੋਂ ਸੱਦ ਲਿਆ? ਆਓ ਸਾਹਮਣੇ ਇੱਕ ਰਹਿ ਗਿਆ ਜਾਂ ਨਿਬੜ ਗਿਆ? ਨੋ ਬਾਲ ਹੈ। ਮੈਂ ਵਾਹ ਓਏ ਤਕਦੀਰ, ਤਕਦੀਰ ਸਿੱਧੂ, ਤਕਦੀਰ ਇਹ ਕਪਤਾਨੀ ਪਾਰੀ ਖੇਡਦਾ ਹੈ।
ਸਫਲਾ ਤੁਹਾਡਾ ਹੈ। ਲਾਓ ਸਾਹਮਣੇ ਇਧਰਲੇ ਪਾਸੇ ਕਿਹੜੇ ਖੇਡਿਆ ਸ਼ਾਊਟ ਮੇਰੇ ਮਿੱਤਰੋ ਤੇ ਰਨ ਵੇਖਾਂਗੇ ਇੱਕ ਦੋ ਤਿੰਨ ਹੋਣਗੇ ਨਾ ਨਹੀਂ। ਤੇ ਇਧਰਲੇ ਪਾਸੇ ਕਿਹੜੇ ਬਾਲ ਪੈਂਦੀ ਹੈ। ਆਓ ਜੱਜਲਾਲਾ ਜੱਜਲਾਲਾ ਜੱਜਲਾਲਾ, ਆਓ ਰਨ ਕਿਹੜੇ ਚਾਰ ਆਪਣੀ ਟੀਮ ਦੇ ਲਈ ਕਿਹੜੇ ਖੇਡ ਮੈਦਾਨ ਦੇ ਵਿੱਚ ਕਿਹੜੇ ਜੋੜਦਾ ਆਇਆ ਜਿਹੜੇ ਕਿਹੜੇ ਬਖਸ਼ੇ ਰਹਿਣਗੇ। ਲਾਓ ਸਾਹਮਣੇ ਪੈਂਦੀ ਬਾਲ ਹੈ। ਆ ਕਿਹੜੇ ਮੀਰਪੁਰੀਆ ਰਾਣਾ, ਦੁਨੀਆ ਕਹਿੰਦੀ ਆ ਵੱਢ ਖਾਣਾ। ਲਾਓ ਸਾਹਮਣੇ ਇਧਰਲੇ ਪਾਸੇ ਲਈ ਜਿੰਦਰਾ, ਮੈਨੂੰ ਐਂ ਕਿਉਂ ਲੱਗਦਾ ਹੈ ਰਿਕਾਰਡ ਬੋਲਦੇ, ਇਹਦੇ ਵੀ ਰਿਕਾਰਡ ਹੀ ਬੋਲਦੇ ਆ। ਲਓ ਦੂਜਾ ਦੂਜਾ ਦੂਜਾ, ਪਰ ਵਿਕਟ ਕੇ ਆਊਟ ਹੋ ਕੇ ਜਿਹੜੀ ਕਰੇ ਵਾਪਸ ਆ। ਵੀਰਪੁਰੀਆ ਕਰਤਾ ਇੱਕ ਪਾਸੇ ਸਰਪਿਆਰਾ ਮੇਰੇ ਮਿੱਤਰੋ। ਆ ਕਿਰੇ ਤਕਦੀਰ ਸਿੱਧੂ ਹੈ ਜਿਹੜਾ ਕਿਰੇ ਇਧਰਲੇ ਪਾਸੇ ਤਿਆਰ ਹੈ, ਜਿਹੜੀ ਇਹਦੇ ਬੱਲੇ ਤੇ ਆ ਗਈ ਉਹ ਟੱਪੂ ਦਾ ਸਿਰ ਦੇ ਉੱਤੋਂ ਨਹੀਂ। ਇਧਰਲੇ ਪਾਸੇ ਲੈ ਵੀ ਦਾ ਗੁੱਸਾ ਨਾ ਕਰੀ ਬਠਿੰਡੇ ਵਾਲਿਆ, ਇਹ ਤਾਂ ਜੰਮੇ ਪਟਾਕੇ ਪਾਉਣ ਨੂੰ ਹੈ। ਇਹਦਾ ਤਾਂ ਜਨਮ ਹੀ ਦੀਵਾਲੀ ਵਾਲੇ ਦਿਨ ਦਾ ਹੈ। ਇਹ ਤਾਂ ਜੰਮੇ ਹੀ ਆਓ ਪਟਾਕੇ ਪਾਉਣ ਨੂੰ ਹੈ। ਇਹਨਾਂ ਦੇ ਜਨਮ ਬਾਲ ਪਾਉਂਦੇ ਕਰੇ ਬਠਿੰਡੇ ਵਾਲਾ ਫੇਰ ਕਰੇ ਤਿਆਰ ਹੈ। ਪੈਂਦੀ ਬਾਲ ਆਓ ਸਾਹਮਣੇ ਵਾਹ ਓਏ ਸਿੱਧੂਆ, ਵੀ ਤੇਰੇ ਵੇਂਦਿਆਂ ਵੇਂਦਿਆਂ ਦੌਰ ਬਦਲਤਾ ਗੱਭਰੂ ਨੇ। ਗੱਭਰੂ ਫੇਰ ਕਿਤੇ ਤਿਆਰ ਹੈ। ਪਹਿਲੀ ਵਾਰ ਆ ਕਰੇ ਜੱਜਲ ਵਾਲਾ, ਬਾਪੂ ਰੂਪ ਸਿੰਘ ਦੀ ਬਠਿੰਡੇ ਵਾਲੇ ਦੀ ਤੇ ਜੱਜਲ ਵਾਲਾ ਜੱਜਲ ਵਾਲਾ ਸ਼ਾਟ ਮਾਰ ਕੇ ਕਿਹੜੇ ਬਾਲ ਕਨੀ ਨਹੀਂ ਝਾਕਦਾ। ਇਹ ਆਦੂ ਸ਼ਾਟ ਮਾਰ ਗਿਆ ਮੁੰਡਾ ਖੇਡ ਦੇ ਮੈਦਾਨ ਦੇ ਵਿੱਚ। ਇਹਦੀ ਚੜ੍ਹਾਈ ਅੱਤਰੀ ਹੈ, ਇਹਦੀ ਦੁਨੀਆ ਐਵੇਂ ਰਿਸ਼ਰਨਾ ਵੀ ਪੁੱਛਣੀ, ਮੁੰਡੇ 'ਚ ਕੋਈ ਨਾ ਕੋਈ ਗੱਲਬਾਤ ਹੈ। ਅਰੇ ਨਾਲ ਕਰੇ ਬਠਿੰਡੇ ਵਾਲੇ ਦੀ ਹੈ। ਲਓ ਸਾਹਮਣੇ, ਓ ਬੱਲੇ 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 ਬੱਲੇ, ਹਾਂ ਬੱਲੇ। ਮੈਂ ਤੁਹਾਨੂੰ ਦੱਸਿਆ ਹੈ ਵੀ ਹੱਥ ਵੱਡਿਆਂ ਘਰਾਂ ਨਾਲ ਜੁੜੇ ਲੱਗਦੇ ਆ ਬਠਿੰਡੇ ਵਾਲਿਓ, ਜਿਹੜੇ ਹਿਸਾਬ ਨਾਲ ਇਹ ਛੱਕੇ ਮਾਰਦਾ ਹੈ। ਮੂਸੇ ਵਾਲਾ ਸੁਣ ਕੇ ਆਇਆ ਹੈ। ਲਓ ਸਾਹਮਣੇ ਗੱਲਾਂ ਕਰੇ ਟਿਕਾ ਬਠਿੰਡੇ ਵਾਲੇ ਦੀ ਹੈ, ਪਰ ਇਧਰਲੇ ਪਾਸੇ ਓ ਬੱਲੇ ਬੱਲੇ ਬੱਲੇ। ਲੈ ਬਠਿੰਡੇ ਵਾਲੇ ਨੂੰ ਤੇ ਆਈਂ ਕਰਨਾ ਆਉਂਦਾ ਹੈ, ਇਹ ਤਾਂ ਆਈਂ ਕਰਦਾ ਹੈ, ਇਹਨਾਂ ਦੇ ਸੁਭਾਅ ਹੀ ਏਦਾਂ ਦਾ ਹੈ। ਲਓ ਸਾਹਮਣੇ ਛੱਕਾ ਕਰੇ ਫੇਰ ਵੱਜ ਗਿਆ। ਵਾਹ ਵੇ ਸਿੱਧੂਆ, ਇਹ ਕਿਹੜੇ ਤਕਦੀਰ ਆ ਮੁੰਡਾ ਵੀ ਤਕਦੀਰ ਨੇ ਤਾਂ ਵੈਰ ਰੱਖਿਆ ਏ ਬੱਲਿਆ, ਓ ਤੇਰੀ ਉਮਰ ਨਿਆਣੀ। ਬਾਲ ਪੈਂਦੀ ਆ ਮੇਰੇ ਮਿੱਤਰੋ। ਆਓ ਸਾਹਮਣੇ ਜੱਜਲ ਵਾਲਾ ਜੱਜਲ ਵਾਲਾ ਜੱਜਲ ਵਾਲਾ ਟਰਾਂਸਪੋਰਟੀਆਂ ਦੇ ਕਹਿੰਦੇ, ਆਓ ਵੇਖ ਲੈ ਟਰਾਂਸਪੋਰਟ ਵਾਲੇ ਪਾਸੋਂ ਪੰਜ ਪੰਜ ਸੌ ਦੇ ਨੋਟ ਹੀ ਆਉਂਦੇ ਆ ਵੀ ਵੱਜਦੇ ਟਰਾਂਸਪੋਰਟੀਏ। ਲਾਓ ਸਾਹਮਣੇ ਇਹ ਵੀ ਜਿੰਦਰਾ, ਫਿਕਰ ਨਾ ਕਰੀ, ਬੈਠਿਆ ਟਰਾਂਸਪੋਰਟੀਏ ਸਾਢੇ ਕੁ ਸੱਤ ਵਜੇ ਕਿਹੜੇ ਗੱਲਾਂ ਟਿਕਾਣੇ ਲੱਗ ਰਹਿਣਗੀਆਂ। ਲਾਓ ਸਾਹਮਣੇ ਪਹਿਲੀ ਵਾਰ, ਉਹ ਬੱਲੇ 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 ਬੱਲੇ, ਏ ਏ ਆਓ ਵਾਹ ਜੀ ਵਾਹ। ਬਠਿੰਡੇ ਦੀ ਧਰਤੀ ਦਾ ਕਿਤੇ ਤਿਆਰ ਆ, ਆ ਕਿਤੇ ਮਹਿਕਾ ਮੁੰਡਾ ਭਾਈ ਕਿਤੇ ਤਿਆਰ ਆ ਬਠਿੰਡੇ ਵਾਲਾ, ਪਰ ਸਿੱਧੂ ਆਓ ਤਕਦੀਰ ਤਕਦੀਰ ਤਕਦੀਰ, ਆਓ ਤਕਦੀਰ ਮੇਰੇ ਮਿੱਤਰੋ। ਇਹਦਾ ਅੜਬ ਸੁਭਾਅ ਮਾਰੇ ਪੁੱਠੇ ਸੇ, ਪਰ ਲਾਸਟ ਨਹੀਂ ਹੈ, ਬਾਲਾ ਤੋਂ ਬਾਹਰ ਵੀ ਪੈਣਗੀਆਂ। ਭਰਾ ਮੁੰਡੇ ਦੇ ਨਾਲ ਹੀ ਤਾੜੀ ਮਾਰੋ ਯਾਰ ਜ਼ੋਰਦਾਰ। ਤੇ ਸਰਪੰਚ ਸਾਹਿਬ ਪੰਜ ਸੌ ਜਿਹੜਾ ਕਿਤੇ ਪੈਦਾ ਕਰ ਰਿਹਾ ਹੈ, ਬਹੁਤ ਵੱਡਾ ਕਿਤੇ ਧੰਨਵਾਦ ਹੈ। ਵੀ ਸੌਹਾਂ ਲੋਕ ਝੂਠੀਆਂ ਖਾ ਗਏ, ਨਹੀਂ ਵੋਟਾਂ ਦੂਜੇ ਪਾਸੇ ਪਾ ਗਏ, ਜੇ ਨਾ ਮੁੱਲ ਵਿਕਰੀਆਂ ਬਣ ਜਾਂਦੇ, ਆ ਦੋਗਲਿਆਂ ਨੇ ਮਾਰੇ ਸਰਪੰਚ ਦਾ ਬਣ ਜਾਂਦੇ, ਆ ਦੋਗਲਿਆਂ ਨੇ ਮਾਰੇ ਸਰਪੰਚ ਦਾ ਬਣ ਜਾਂਦੇ। ਟਰਾਂਸਪੋਰਟੀਏ ਖੜੇ ਆ ਤੇ ਕਦੇ ਨੋਟਾਂ ਦਾ ਕਦੇ ਮੀਂਹ ਵਰੀ ਵਾਲਾ। ਪਹਿਲੀ ਬਾਲ, ਉਹ ਬੱਲੇ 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 ਬੱਲੇ। ਇਹਦਾ ਗੁੱਸਾ ਨਾ ਕਰੀ ਬਠਿੰਡੇ ਵਾਲਿਆ, ਇਹਨੂੰ ਤੇ ਖੇਡਣਾ ਹੀ ਆਇਆ ਆਉਂਦਾ। ਮੈਂ ਤੈਨੂੰ ਦੱਸਿਆ ਹੈ ਵੀ ਇਹਦਾ ਦਾ ਜਨਮ ਹੀ ਦੀਵਾਲੀ ਵਾਲੇ ਦਿਨ ਦਾ, ਇਹਦਾ ਜੰਮੇ ਪਟਾਕੇ ਪਾਉਣ ਨੂੰ ਹੈ। ਮੈਂ ਤੈਨੂੰ ਪਹਿਲਾਂ ਦੱਸਿਆ ਹੈ ਵੀ ਇਹਦਾ ਇਹ ਜਨਮ ਹੀ ਦੀਵਾਲੀ ਵਾਲੇ ਦਿਨ ਦਾ ਹੈ। ਲਾਓ ਸਾਹਮਣੇ, ਲਾਓ ਸਾਹਮਣੇ ਇਧਰਲੇ ਪਾਸੇ ਟਰਾਂਸਪੋਰਟੀਏ ਏਟੀਐਮ ਖੜਾ ਬੈਕ ਸਾਈਡ ਤੇ। ਲਾਓ ਸਾਹਮਣੇ ਪੈਂਦੀ ਵਾਰ, ਉਹ ਬੱਲੇ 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 ਹੈ ਬਠਿੰਡੇ ਵਾਲਿਆ, ਵਿਕਟ ਦੋ ਸੌ ਰਹੀ ਹੈ ਟਰਾਂਸਪੋਰਟੀਆਂ ਕਰੀਓ। ਇਧਰਲੇ ਪਾਸੇ ਇੱਕ ਤੋਂ ਦੂਜੇ ਲਈ ਜਿਹੜੇ ਤੁਰਦੇ ਆ ਹਿੱਕਾਂ ਤਾਣ ਤਾਣ ਕੇ ਤੇ ਤੋਤੜੇ ਫਰੋਲ ਕਰ ਤਿਆਰੀ, ਤੁਹਾਡੇ ਤੇ ਹੀ ਪੈਸੇ ਲੱਗੇ ਆ। ਲਾਓ ਸਾਹਮਣੇ ਵਾਲ ਫੇਰ ਸਿਰੇ ਦੀ, ਹੁਣ ਤੇ ਤਾਰ ਤਾਰ, ਹੁਣ ਤੇ ਤਾਰ ਤਾਰ, ਹੁਣ ਤੇ ਤਾਰ ਤਾਰ, ਹੁਣ ਤੇ ਤਾਰ ਤਾਰ, ਹੁਣ ਤੇ ਤਾਰ ਤਾਰ। ਕੋ ਨੱਕ ਕਿਹਦੇ ਭਰੀ ਫਿਰਦੇ ਆ ਵੀ ਮੁੰਡਿਆਂ ਦੇ ਤੋੜੀ ਮਾਰ ਦਿਆਂਗੇ। ਲਾਓ ਸਾਹਮਣੇ ਵਾਹ ਵੇ ਗੱਭਰੂਆ ਬੱਲਾ ਹੈ ਜਿਹੜੀਆਂ ਪੂਰੀਆਂ ਕਰਦੇ, ਇਹ ਬੇਨਤੀ ਹੈ ਸਾਡੀ। ਲਾਓ ਸਾਹਮਣੇ ਦਰਲੇ ਪਾਸੇ ਆ ਮੁੰਡਾ ਉਹ ਕੁਝ ਨਾ ਕੁਝ ਕਰਕੇ ਜਾਊਗਾ ਖੇਡ ਦੇ ਮੈਦਾਨ ਦੇ ਵਿੱਚ। ਇਹ ਕਹਿੰਦੇ ਜੱਜਲ ਵਾਲਾ, ਕਹਿੰਦੇ ਲੱਭੂ ਹੈ ਸਾਹਮਣੇ, ਬਠਿੰਡੇ ਵਾਲਾ ਕਹਿੰਦੇ ਧੋਨੀ ਹੈ ਖੇਡ ਦੇ ਮੈਦਾਨ ਦੇ ਵਿੱਚ। ਲਾਓ ਲਾਓ ਸਾਹਮਣੇ ਬਾਲ ਜੱਜਲ ਵਾਲੇ ਦੀ ਜਿਹੜੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਪੈਂਦੀ ਹੈ ਮੇਰੇ ਮਿੱਤਰੋ। ਅਗਲੀ ਵਾਰ ਪਾਉਂਦੇ ਕਿਹੜੇ ਮੁੰਡਾ ਜਿਹੜਾ ਕਿਹੜੇ ਤਿਆਰ ਹੈ, ਪੈਂਦੀ ਬਾਲ ਆ ਧੋਨੀ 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 ਵੀ ਡੇੜ ਵਾਲਾ ਦਾਤਾ ਐਵੇਂ ਕਿਸੇ ਬਾਲ ਜਿਹੜੀ ਕਰੇ ਪੈਣ ਜਾ ਰਹੀ ਹੈ। ਆ ਕਰੇ ਧੋਨੀਆ ਬਠਿੰਡੇ ਦਾ ਵਾਲ ਵਾਈਡ ਜਿਹੜੀ ਕਰੇ ਖੇਡ ਮੈਦਾਨ ਦੇ ਵਿੱਚ ਪੂਰਾ ਜ਼ੋਰ ਦੇਣਾ ਪੈਂਦਾ, ਹੱਥ ਮੰਜ਼ਲਾਂ ਦੇ ਸਿਰਿਆਂ ਤੇ ਪਾਉਣ ਨੂੰ ਰੱਬ ਘਰੇ ਬੈਠਾ ਉਹ ਕਿਸੇ ਨੂੰ। ਪਹਿਲੇ ਸੈਮੀ ਦੇ ਕਹਿੰਦੇ ਉਹ ਬੱਲੇ ਬੱਲੇ ਕਰਾਤੀ ਰੱਜਲ ਵਾਲਿਆਂ ਦੇ ਪਹਿਲੇ ਸੈਮੀ ਦੀ। ਆਓ ਬੱਲੇ ਬੱਲੇ ਕਰੇ ਕਰੀ ਕੋਸ਼ਿਸ਼ ਹੈ ਨਾ ਜਿਹੜੀ ਉਹ ਆਖਰੀ ਸਾਹ ਤੱਕ ਕਰਨੀ ਚਾਹੀਦੀ ਹੈ। ਮੰਜ਼ਲ ਮਿਲੇ ਜਾਂ ਵੱਡੇ ਮਾਨ ਕੇ ਦੇ ਬਖਸ਼ੇ ਰਹਿਣਗੇ। ਫਿਰ ਇਧਰਲੇ ਪਾਸੇ ਵਾਲ ਫੇਰ ਨੋ।
ਠੀਕ ਹੈ।
ਲਾਓ ਸਾਹਮਣੇ ਇਧਰਲੇ ਪਾਸੇ ਬਾਲ ਪਾਉਂਦੇ ਨੇ ਕਰੇ ਮੁੰਡਾਲ ਬਾਬਾ ਗਿਆਨਦਾ ਜੀ ਤੇ ਅੰਡਰਾਂ ਵਾਲੀ ਕਰੇ ਸਾਰੀ ਟੀਮ ਦੇ ਕਨੀਓ ਦੋ ਹਜ਼ਾਰ ਪੱਚੀ ਮਾਰਚ ਦੇ ਵਿੱਚ ਇੱਕ ਦਿਨ ਦਾ ਮੇਲਾ ਤੇ ਜਿਹਦਾ ਪਹਿਲਾ ਪ੍ਰਾਈਜ਼ ਇੱਕੀ ਹਜ਼ਾਰ, ਜਿਹਦਾ ਦੂਜਾ ਪ੍ਰਾਈਜ਼ ਗਿਆਰਾਂ ਹਜ਼ਾਰ ਤੇ ਮੈਮਰੀ ਸੀਰੀਜ਼ ਮੋਟਰਸਾਈਕਲ ਇੱਕ ਤਾੜੀ ਜ਼ੋਰਦਾਰ ਮਾਰ ਦਿਓ। ਬਹੁਤ ਵੱਡਾ ਮੇਲਾ ਜਿਹੜਾ ਕਹਿੰਦੇ ਹੋਵੇਗਾ ਮੇਰੇ ਮਿੱਤਰੋ। ਬਹੁਤ ਵੱਡਾ ਧੰਨਵਾਦ ਸਿੱਧੂ ਟਰਾਂਸਪੋਰਟ ਅੰਮ੍ਰਿਤਪਾਲ ਚਾਚੇ ਹੋਣਾ ਦਾ, ਬਾਈ ਹਰਵਿੰਦਰ ਸਰਪੰਚ ਹੋਰਾਂ ਦਾ, ਨਾਲ ਕੈਨੇਡਾ ਵਾਲੇ ਯਾਰਾਂ ਦਾ। ਉਹ ਕਿਹੜੇ ਵੱਡਾ ਮੇਲਾ ਹੋਵੇਗਾ। ਲਓ ਸਾਹਮਣੇ ਆ ਕਿਹੜੇ ਬਾਲ ਫੇਰ ਜਿਹੜੀ
ਹੋ ਜਾਂਦੇ।
ਜਿਹੜੇ ਹਰਮਨ ਵਾਲ ਭਾਰਿਆ ਡਾਈਆਂ ਖੇਡ ਮੈਦਾਨ ਦੇ ਵਿੱਚ ਮਿਸਫੀਲਡ ਹੋਈ ਬਾਲ ਖੇਡ ਦੇ ਗਰਾਊਂਡ ਦੇ ਵਿੱਚ ਵਾਲ ਹਵਾ ਦੇ ਵਿੱਚ ਆਏ।
ਵਿਕਟ ਜਿਹੜੀ ਕਰੇ ਆਊਟ ਹੋ ਕੇ ਕਹਿੰਦੇ ਵਾਪਸ ਚਲੀ ਗਈ ਹੈ। ਕਹਿੰਦੇ ਚਲਦੀ ਹੈ ਵੱਡੇ ਕਰੇ ਮੇਲਿਆਂ ਤੇ, ਉਧਰਲੇ ਪਾਸੇ ਕਰੇ ਟੌਪਰੀ ਵਾਲ ਜਿਹੜੀ ਕਰੇ ਕਰ ਦਿਆਂਗੇ। ਹੌਸਲਾ ਰੱਖ, ਥੋੜੇ ਜਿਹਾ ਧੀਰਜ ਰੱਖ ਵੀ ਪੰਜਾਹ ਪਏ ਆ ਮੈਨੂੰ ਲੱਗਦਾ ਹੈ। ਇਧਰਲੇ ਪਾਸੇ ਫਾਈਨਲ ਦੇ ਵਿੱਚ ਪੁੱਜ ਗਈ ਹੈ। ਬਹੁਤ ਬਹੁਤ ਮੁਬਾਰਕਬਾਦ ਆ ਸਾਰੇ ਨਗਰ ਨੂੰ। ਜੱਜਲ ਦੀ ਟੀਮ ਜਿਹੜੀ ਕਰੇ ਫਾਈਨਲ ਦੇ ਵਿੱਚ ਪੁੱਜ ਗਈ ਹੈ, ਬਹੁਤ ਵੱਡੀ ਮੁਬਾਰਕਬਾਦ। ਮੈਦਾਨ ਦੇ ਵਿੱਚ ਪੈਂਦੀ ਬਾਲ ਉਧਰ, ਬੱਲੇ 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 ਬੱਲੇ, ਬਾਲ ਪਾਉਂਦੇ ਲਈ ਕਰੇ ਮੁੰਡਾ ਫੇਰ ਤਿਆਰ। ਉਹ ਬੱਲੇ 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 ਬੱਲੇ, ਯੋਧਾ ਕਾਲੇ ਵਾਲੀ ਪਿੰਡ ਵਾਲਾ ਭੱਜਿਆ ਉਧਰ, ਬਾਲ ਪਾਉਂਦੇ ਲਈ ਕਰੇ ਮੁੰਡਾ ਫੇਰ ਤਿਆਰ ਆਏ। ਔਰ ਇੱਕ ਤਾੜੀ ਤੁਹਾਡੇ ਪਿੰਡ ਵਾਲੇ ਮੁੰਡਿਆਂ ਦੇ ਨਾਲ ਹੀ ਜ਼ੋਰਦਾਰ ਮਾਰ ਦਿਓ। ਟੀਮ ਫਾਈਨਲ 'ਚ ਪੁੱਜ ਗਈ ਹੈ। ਬਹੁਤ ਵੱਡੀ ਮੁਬਾਰਕਬਾਦ ਸਾਰੇ ਨਗਰ ਨੂੰ। ਪਹਿਲੀ ਟੀਮ ਕਹਿੰਦੇ ਜਿਹੜੀ ਉਹ ਕਹਿੰਦੇ ਫਾਈਨਲ ਦੇ ਵਿੱਚ ਪੁੱਜ ਗਈ ਹੈ। ਸਹੀ ਪੰਜ ਮਿੰਟਾਂ ਬਾਅਦ ਇਸੇ ਟੀਮ ਦਾ ਮੈਚ ਦੁਬਾਰੇ ਘੁੱਕਿਆਂ ਨਾਲ ਖੇਡਿਆ ਜਾਊਗਾ।
ਜਿਉਣਾ ਮਹਿਕ ਤੇ ਪਹਿਲੀ ਵਾਰੀ ਫਿਰ ਵੀ ਫਲੈਕਸੀਬਿਲਟੀ ਹੈ। ਲਓ ਬਾਲ ਪੈਂਦੀ ਮੇਰੇ ਮਿੱਤਰੋ, ਮਹਿਕ ਜੱਜਲ ਵਾਲਾ ਟਰਾਈ ਕਰਦਾ
ਪਾਉਣ ਦੇ ਲਈ ਬਾਲ ਪੈਂਦੀ ਦੇ ਸਾਹਮਣੇ ਆ ਕਰੇ ਮਹਿਕ ਵੀ ਹੱਥ ਮਾਰਾ ਪੱਟਾ ਤੇ।
ਏ ਬੱਲੇ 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 ਬੱਲੇ,
ਫੇਰ ਕਰੇ ਤਿਆਰ ਹੈ ਆ ਕਰੇ ਹਰਮਨ ਹੈ।
ਅੱਕ ਚੁੰਬਰਾ ਮੇਰੀ ਵੇ। ਲਓ ਸਾਹਮਣੇ ਪੈਂਦੀ ਬਾਲ, ਇਹ ਜਿਉਣਾ ਕਹਿੰਦਾ ਲਈ ਫਿਰ ਚੋਬਰ ਵਾਧਾ ਹੋਇਆ। ਏ ਬੱਲੇ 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 ਬੱਲੇ, ਧਰਤੀ ਦਾ ਅਠਾਰਾਂ ਬਾਲਾਂ ਛੱਕੇ ਦਸ ਚਾਹੀਦੇ ਮੇਰੇ ਮਿੱਤਰੋ, ਵੀ ਫਸ ਗਈ ਜਾਨ ਕੜੱਕੀ ਅੰਦਰ ਜੋ ਬੇਲਣ ਵਿੱਚ ਗੰਨਾ।
ਆਓ ਆਓ ਸਿਰ ਪਰਵਾਈ ਫਿਰਦਾ ਨਹੀਂ ਮੁੰਡਾ ਸਰਦਾਰਾਂ ਦਾ।
ਆਓ ਮੇਲੀ ਬਣ ਕੇ ਵੇਖ ਮੇਲੀਆਂ, ਮੇਲਾ ਯਾਰਾਂ ਦਾ।
ਆਓ ਮੇਲੇ ਭੂਕੇ ਵਾਲੀ ਵਾਲੇ ਨਹੀਂ ਛੱਕੇ ਨੌ ਬਾਕੀ ਹੀਰ ਕੇ ਵਾਲਿਆ।
ਆਓ ਛੱਕੇ ਕਹਿੰਦੇ ਨੌ ਬਾਕੀ, ਨੌ ਬਾਕੀ, ਨੌ ਬਾਕੀ, ਛੱਕੇ ਕਹਿੰਦੇ ਨੌ ਬਾਕੀ। ਆਓ ਬੱਲੇ ਬੱਲੇ ਕਰਾਤੀ ਮੇਰੇ ਮਿੱਤਰੋ, ਵੀ ਜੱਟਾਂ ਦੇ ਵੀ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਆਓ ਥੋੜਾ ਟਾਈਮ ਠਹਿਰ ਜਾ ਬੜਾ ਬਾਲ ਕਰੇ ਭੂਕੇ ਵਾਲੀ ਵਾਲਾ ਪਾਉਣ ਦੇ ਲਈ ਕਰੇ ਤਿਆਰ ਹੈ। ਇਧਰ ਕਰੇ ਜੱਜਲ ਪਿੰਡ ਵਾਲਾ।
ਇਧਰਲੇ ਪਾਸੇ ਜੱਜਲ ਵਾਲਾ ਉਹ ਲੱਭੂ ਕੋਸ਼ਿਸ਼ ਕਰਦਾ ਮੇਰੇ ਵੀਰਿਓ। ਧਰਤੀ ਘੁੰਮਦੀ ਐ, ਧਰਤੀ ਘੁੰਮ ਗਈ ਐ, ਸੂਰਜ ਇੱਥੋਂ ਛਿਪ ਕੇ ਕਿਸੇ ਹੋਰ ਦੇਸ਼ ਚੜ ਗਿਆ ਹੋਣਾ। ਤਾਂ ਉਹ ਸਾਹਮਣੇ ਵੇਖਦੇ ਰਨ ਫੇਰ ਚਾਰ ਜੋੜ ਲੱਗੀ ਦੀ ਸਪੋਰਟ, ਮੁੰਡੇ ਬੁੱਲਾਂ ਨਾਲ ਭੰਨਦੇ ਖਰੋਟ ਬੱਲੀਏ ਓਨੀ ਤੇਰੇ ਖੇਡ ਦੇ ਮੈਦਾਨ ਦੇ ਅੰਦਰ ਪੈਂਦੀ ਬਾਲ, ਛੱਕੇ ਅੱਠ ਰਹਿੰਦੇ ਆ, ਪਹਿਲੀ ਤੇ ਚੌਕਾ ਜੁੜ ਗਿਆ ਖੇਡ ਦੇ ਮੈਦਾਨ ਦੇ। ਹੁਣ ਇਹ ਬੇਨਤੀ ਹੈ ਮੇਰੀ, ਚੱਲਦਾ ਮੈਚ ਨਾ ਰੋਕਿਆ ਜਾਵੇ। ਲੱਭੂ ਲੱਭੂ, ਲਓ ਪੈਂਦੀ ਹੋਈ ਬਾਲ ਹੈ ਇੱਕ ਵਾਰੀ ਫੇਰ।
ਵਾਲ ਵਾਈਡ, ਵਾਲ ਵਾਈਡ। ਉਹਨਾਂ ਦੀ ਸੁਖਾਲਾ ਗੱਲਾਂ ਸੱਚੀਆਂ ਸੁਣਾਉਂਦਾ।
ਏ
ਉਹ
ਮਿਹਰ ਕਰੇ, ਬਾਲ ਪੈਂਦੀ ਇਧਰਲੇ ਪਾਸੇ, ਬੱਲੇ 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 ਬੱਲੇ।
ਕੋਲੇ ਸੋਹਣਿਆ, ਲੋ ਪੈਂਦੀ ਬਾਲ ਉਧਰ, ਬੱਲੇ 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 ਬੱਲੇ, ਹਾਂ ਬੱਲੇ, ਵਾਹ ਓਏ ਗੱਭਰੂਆ।
ਸਾਰਾ ਨੱਚੂਗਾ ਅੱਜ, ਜ਼ੋਰ ਪੱਟਾਂ ਦਾ ਲਾ ਦੇ।
ਉਹ ਮਸਲਾ ਚਿੱਤਰਾ ਬਣ ਗਿਆ ਓਏ ਵੀਰਾ, ਇੱਕ ਦੋ ਛੱਕੇ ਲਾ ਦੇ। ਲਓ ਸਾਹਮਣੇ।
ਸਰਦਾਰ ਚਮਕੌਰ ਸਿੰਘ ਦੀ ਮਾਨ ਕਹਿੰਦੇ ਵੀ ਹਰ ਇੱਕ ਛੱਕੇ ਦਾ ਆਪਣੇ ਵੱਲੋਂ ਇੱਕ ਸੌ ਦਿੱਤਾ ਜਾਵੇਗਾ ਤੇ ਤਕਦੀਰ ਮੁੜ
ਉਹ ਲੱਭੂ ਦੇ ਕੋਲ ਦਿੱਤੀ ਜਾ ਰਹੀ ਹੈ। ਬਹੁਤ ਬਹੁਤ ਮੁਬਾਰਕ ਦਾ, ਬਹੁਤ ਯੋਗ। ਜਿਹੜੇ ਕੇਗਲ ਦੇ ਪਿੰਡ ਦਾ, ਜਿਹਦੇ ਚਕੇਰੀਆਂ ਚੋਂ ਮੋਟਰਸਾਈਕਲ ਜਿੱਤ ਗਏ, ਕਹਿੰਦੇ ਬੱਲੇ ਬੱਲੇ ਕਰਾਈ ਹੈ। ਭਰਾ ਸਾਹਮਣੇ ਰਨ ਕਰੇ ਸ਼ੇਰੇ ਵਾਧੇ ਮੀਰਪੁਰੀਏ ਰਾਣੇ ਨੇ ਕਰੇ ਲੈਣਗੇ, ਜ਼ੋਰ ਲਾਈ ਜਾਂਦੇ ਜੱਟ ਥੱਲੇ ਲਾਉਣ ਨੂੰ ਤੇ ਧਰਨ ਪਵਾ ਲੈਣਗੇ। ਜ਼ੋਰ ਲਾਈ ਜਾਂਦੇ ਜੱਟ ਥੱਲੇ ਲਾਉਣ ਨੂੰ। ਔਰ ਕਿਹੜੇ ਸਿੱਧੂ ਨੇ ਲਿਖਿਆ ਹੈ ਤੇ ਲੋਕਾਂ ਨੇ ਸੁਣਿਆ।